ਜਦੋਂ ਉਸ ਸਿਕਾਰ ਕੇ ਮੇਰੇ ਬਾਹਰ ਕੇ ਮਨ ਬੇਦਸਰਦ ਕੇ ਰੇਟੂ ਸੱਤ ਨੂੰ ਨਾ ਮੈਂ ਨਾ ਜਬਾ ਕਾਸਟਿਕ ਥਿੰਗਸ ਜੇਹ ਕਾ ਤਸੀ ਕੀਤੀ ਬਹੁਤ ਰੈਪੁੰਦਾ ਕਲਾ ਨਾ ਰੁਪਨਾ ਬਣਾਉਂਦਾ ਤੇ ਜਦੋਂ ਕਾਸਟਿਕ ਕੇ ਮੇਰੇ ਬਾਹਰ ਜਿਹੋ ਮਤਕਾ ਮਾਰਿਆ ਰੁਪਾਰੀ ਮੁਸ਼ਕਲ ਆ ਬਾਤ ਜਿਹ ਬਾਤ ਜਿਹ ਤੋਂ ਮੇਰੇ ਕੋਲ ਵੱਡਾ ਪ੍ਰਾਂ ਆ ਗਿਆ ਉਹਨੇ ਆਰ ਚ ਮੇਰੇ ਗਾਹ ਪੈ ਗਿਆ ਗਾਹ ਪੈ ਮੇਰੇ ਗਰਮੇ ਤਫੜ ਲਿਆ ਗਰਮੇ ਥਾੜ ਮਨ ਡੇਲ ਲੇ ਤੂੰ ਪੂਰੇ ਦਾ ਪੁੱਟਾ ਤੇ ਮੇਰੇ ਕੁਤੰਗਮ ਛੇੜ ਸੇ ਕੀਤੀ ਮੇ ਕੱਪੜੇ ਇਹ ਦਿਨੇ ਤਾਂ ਮਾੜੀ ਅੰਦਰ ਆਣ ਵਿੱਚ ਦਿਨੀ ਐ ਤਾਂ ਮਾੜੀ ਹੋ ਗਈ ਤੇ ਮੈਂ ਹਾਂਜੀ ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਹ ਤੋਂ ਫੜਕ ਤੇ ਬਿੱਡ ਸੱਟ ਲੈਨੇ ਬਿੱਡ ਸੱਟਨ ਵੇ ਮੇਰੀ ਨੇ ਇੱਜ਼ਤ ਮੇ ਹੱਥ ਪਾਇਆ ਤੇ ਮੇਲੇ ਕੋਸ਼ਿਸ਼ ਕੀਤੀ ਇਹਨੇ ਦੂਜੇ ਆਪਣੇ ਜੀ ਪਿੰਡ ਚਾਵਲਾ ਵਸਤੇ ਹਾਂ ਚਾਵਲਾ ਵਸਤੀ ਹਾਂਜੀ ਗੁਰੂ ਸਾਹਿਬ ਹਾਂਜੀ ਗੁਰੂ ਸਾਹਿਬ ਕੀ ਗੱਲਬਾਤ ਹੋਈ ਜੀ ਗੱਲਬਾਤ ਪੈਸਿਆਂ ਦੀ ਹੋਈ ਮੇਰੇ ਬੰਦੇ ਕੋ ਪੈਸੇ ਲੈਣੇ ਘਰ ਵਾਲੇ ਕੋਲ ਹਾਂ ਕਹਿੰਦਾ ਤੇਰੇ ਪਤ ਕੀ ਕੋ ਪੈਸੇ ਲੈਣੇ ਨੇ ਤੇ ਪੈਸੇ ਦੋ ਮੈਂ ਕਿਹ ਪੈਸੇ ਨਹੀਂ ਹੈਗੇ ਜਦੋਂ ਮੇਰਾ ਘਰਵਾਲਾ ਆਵੇਗਾ ਉਹਨੂੰ ਕੋ ਪੈਸੇ ਲੈ ਲੈ ਉਹਦੇ ਨਾਲ ਤੁਹਾਨੂੰ ਲੈਣ ਦਾ ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨੇ ਦਿੱਤੇ ਨੇ ਕਿੰਨੇ ਨਹੀਂ ਦਿੱਤੇ ਤੇ ਮੈਨੂੰ ਘਰ ਲੱਗਾ ਪੈਸੇ ਤਾਂ ਸਿਰ ਲੈਣਾ ਸਾਨੂੰ ਦੇਣੇ ਵੀ ਆ ਸਾਨੂੰ ਲੈਣੇ ਵੀ ਆਂਦੇ ਨੇ ਮੈਂ ਕੋਈ ਨਹੀਂ ਜਦੋਂ ਆਗੇ ਤੁਸੀਂ ਉਹਨਾਂ ਨਾਲ ਤਾਂ ਕਰ ਲੈ ਤੇ ਇਹਨੇ ਕਹਿਣ ਵਿੱਚ ਮੈਂ ਬਿਸਤਰਾ ਇਕੱਠਾ ਕਰਦੀ ਵੀ ਸੀ 8:30 ਦੇ ਟਾਈਮ ਤੇ ਬੱਚੇ ਸਕੂਲ ਗਏ ਚਲੇ ਤੇ ਮੈਂ ਬਿਸਤਰਾ ਇਕੱਠਾ ਆਇਆ ਮੇਰੇ ਹੋरिज ਘਰੇ ਅੰਦਰ ਅੰਦਾ ਮੇਰੇ ਕੋਸ ਗਿਆ ਤੇ ਮੇਰੇ ਬਾਹ ਤੋ ਫੜ ਕੇ ਜੀ ਮੇਰਾ ਘਰ ਵਾਲਾ ਦੋ ਮਹੀਨਾ ਡੇਢ ਹੋ ਗਿਆ ਸੀ ਪੱਲਾ ਗਿਆ ਵਸੇ ਅਸੀਂ ਉਹਦੇ ਪਰੇਸ਼ਾਨ ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੇ ਸਾਨੂੰ ਨਹੀਂ ਲੱਭਿਆ ਆਉਂਦੀ ਅਸੀਂ ਜੀ ਆ ਪਾਈਆਂ ਖਬਰ ਵੀ ਲਵਾਈ ਕੋਈ ਸਾਡਾ ਉਹਦਾ ਪਤਾ ਸੁਰ ਨਹੀਂ ਲੱਗਦਾ ਪਿਆ ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ ਸਾਡੇ ਨਾਲ ਆ ਕੇ ਤੇ ਫਿਰ ਪਰੇਸ਼ਾਨ ਇਹ ਨਹੀਂ ਪਤਾ ਮੇਰੇ ਘਰਵਾਲਾ ਨਾ ਪਾ ਲਾਉਣ ਜਾਣੇ ਦਾਗਾ ਸੀ ਤੇ ਬਸ ਹਾਂ ਪਿੰਡ ਦਾ ਬੰਦਾ ਹੈ ਤੇ ਇਹਦੇ ਨੇਤ ਮਾੜੀ ਅੰਦਰ ਆਣ ਵਿੱਚ ਦਿਨੀਤ ਮਾੜੀ ਹੋ ਗਈ ਤੇ ਮੈਂ ਹਾਂਜੀ ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਕੱਠੇ ਕਰਦੀ ਪਈ ਸੀ ਤੇ ਮੇਰੀ ਬਾਹ ਨੂੰ ਖੜਕ ਤੇ ਬਿੱਡ ਸੱਟ ਲੈਨੇ ਬਿੱਡ ਸੱਟਨ ਵੇ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਲੇ ਕੋਸ਼ਿਸ਼ ਕੀਤੀ ਇਹਨੇ ਦੂਜੇ ਆਪਣੇ ਰੈਬ ਵੀ ਕੀਤਾ ਨੇ ਮੇਰੇ ਨਾਲ ਹਾਂਜੀ ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਪੱਜੀ ਤੇ ਮੇਰੇ ਮਗਰੇ ਪੱਜਾ ਇਹਨੇ ਨਾ ਉਹਦਾ ਭਰਾ ਵੱਡਾ ਆਗਾ ਮਲਕੀਸ਼ ਸਿੰਘ ਤੇ ਉਹਨੇ ਮੈਨੂੰ ਗਲਮੇ ਤੋਂ ਫੜਕ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਗੁਫਤ ਤੰਗਾਂ ਨੂੰ ਛੇੜਛਾ ਵੀ ਇੰਨਾ ਕੀਤੀ ਹਾਂ ਤੇ ਮੇਰੇ ਨਾ ਬੜਾ ਨਾ ਤੁਰੂ ਆ ਤੇ ਮੈਨੂੰ ਕੂਣੀਆਂ ਨਾ ਕੁੱਟਿਆ ਨੇ ਗੁੱਜੀਆਂ ਸੱਟਾਂ ਮੈਨੂੰ ਲਾਈਆਂ ਨਾ ਕੱਪੜੇ ਹਾਂਜੀ ਮੇਰੇ ਕੱਪੜੇ ਵੀ ਨਾ ਸਾਰੇ ਪਾੜਤੇ ਦੋ ਭਰਾਵਾਂ ਨੇ ਪਾੜਨੇ ਦੋਵੇਂ ਭਰਾ ਮਨ ਸ਼ਸ਼ੋਲੀ ਪਰ ਪਹਿਲਾ ਮੇਰਾ ਰੈਵ ਕਿਤੋਂ ਦਾ ਛੋਟੇ ਭਰਾ ਨੇ ਹਾਂ ਮੈਨੂੰ ਕੋਟ ਮਾਰਕੀਟ ਦੇ ਬਾਹਰ ਪੱਜ ਗਿਆ। ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਜੀ ਕਾਰਵਾਈ ਕੀਤੀ, ਦਰਖਾਸਤ ਵੀ ਲਾਈ ਇਹਨਾਂ ਕੋਈ ਸਾ ਸੁਣਾਈ ਨਹੀਂ ਕੀਤੀ। ਫਿਰ ਮੈਂ ਪਰਚਾ ਘਟਾਇਆ। ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ। ਹੁਣ ਦੋਸ਼ੀ ਕੌਣ ਕਹਿ ਨਹੀਂ ਮੈਨੂੰ। ਹਾਂ ਜੀ ਮੈਨੂੰ ਤਮਕਿਆ ਨਾ ਸਾਡਾ ਕੀ ਕਾਰ ਲਾ ਪੁਲਿਸ ਨਾਲ। ਕੁਛ ਨਹੀਂ ਕਰ ਸਕਦੇ। ਥੋੜਾ ਉਹਨਾਂ ਨੂੰ ਸ਼ਹਿਦ ਦੇ ਦੀ ਕਿਸ ਤਰ੍ਹਾਂ। ਇਹ ਨਹੀਂ ਪਤਾ ਕੀ ਕੁਛ ਦਿਨ ਕੁਛ ਦਿਨ ਦੇ ਪਣ ਤਾਂ ਹੀ ਨਹੀਂ ਪੁਲਿਸ ਚੱਕਦੀ ਪਣ ਉਹਨਾਂ ਨੂੰ। ਕੋਈ ਐ ਕਰ ਸਾਰੀ ਜਿਹੀ ਕਹੀ। ਹਾਂਜੀ ਕਿਸੇ ਦੀ ਕਰਤਾਨੀ ਨਹੀਂ ਬਾਈ ਨਾ ਨਾ ਕਿੰਨੀ ਕ ਵਾਰੀ ਤੇ ਚੱਕਰ ਲਗਾਏ ਤੁਹਾਨੂੰ ਅਸੀਂ ਤਾਂ 5 6 ਵਾਰੀ ਹੋਏ ਠਪਰੋਇਪਰ ਵੀ ਗਏ ਅਸੀਂ ਥਾਣੇ ਚੀਤ 5 6 ਵਾਰੀ ਅੱਗੂ ਸਾਨੂੰ ਕਹਿੰਦੇ ਕੋਈ ਨਹੀਂ ਆਪਾਂ ਨਵੇੜ ਲਾਵਾਂਗੇ ਥੋੜਾ ਬੈਕ ਤੁਸੀਂ ਇਹ ਕੰਮ ਨਾ ਕਰੋ ਤੁਹਾਨੂੰ ਬੈਕ ਇੰਨੇ ਦਿਨ ਅਸੀਂ ਡੀਕਦੇ ਰਹੇ ਸਾਡੀ ਕੋਈ ਸੁਣਾਈ ਨਹੀਂ ਕਿਸੇ ਸਾਡਾ ਰਾਜ ਨਹੀਂ ਕਰਾਇਆ ਵੱਡਾ ਨੁਕਸਾਨ ਵੀ ਕਰ ਸਕਦੇ ਹਾਂਜੀ ਮੈਨੂੰ ਖਤਰਾ ਹੈ ਨਾ ਤੇ ਵੱਡਾ ਨੁਕਸਾਨ ਹਾਂਜੀ ਕਰ ਸਕਦੇ ਨੇ ਮੇਰੇ ਨਾਲ ਛੋਟੇ ਛੋਟੇ ਮੇਰੇ ਬੱਚੇ ਨੇ ਬੰਦਾ ਮੇਰੇ 2 ਮਹੀਨੇ ਹੋਣ ਵਾਲੇ ਨੇ ਕਰੇ ਨਹੀਂਗਾ ਹਾਂਜੀ ਕੱਲ ਹਾਂਜੀ ਡਾਰਕ ਰਵੇਗਾ ਸੀ ਮੈਂ ਕਿੰਨੇ ਦਿਨ ਤੱਕ ਅਸੀਂ ਪਾਸੇ ਰਹਿਆ ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹ ਜੀ ਫੇਰ ਹਰਕਤ ਕਰ ਦੇਣ ਇਸ ਡਰ ਨਾਲ ਫੇਰ ਮੇਰੇ ਰਿਸ਼ਤੇਦਾਰਾਂ ਅਖ ਨਹੀਂ ਤੂੰ ਕਾਵੇ ਕਰੇ ਚਾਲ ਮੈਨੂੰ ਸਾਬ ਮੰਗ ਰਿਹਾ ਹਾਂ ਹਾਂਜੀ ਬਸ ਮੈਨੂੰ ਆਪ ਦਾ ਸਾਥ ਮਿਲ ਜਾ ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ ਮੈਂ ਤਾਂ ਪਿੰਕੇ ਪਿੰਡ ਆਈ ਹੋਈ ਪਿੰਡ ਚਾਵ ਲਿਆ ਹਾਂ ਕੀ ਗੱਲ ਬਤਾ ਹਾਂਜੀ ਮੈਨੂੰ ਨਹੀਂ ਪਤਾ ਮੈਂ ਸਵੇਰੇ ਸਵੇਰ ਦਾ ਟਾਈਮ ਸੀ 8 ਵਜੇ ਦਾ ਮੈਂ ਬਾਹਰ ਗਈ ਹੋਈ ਸੀ ਕੰਮਾਂ ਤੇ ਮੈਂ ਅੱਗੇ ਮੇਰੀ ਆਦਤ ਹੈ ਮੈਂ ਚੰਨੀ ਹੁੰਦੀ ਆ ਤੇ ਜਦੋਂ ਮੈਂ ਘਰ ਆਈ ਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ ਦੋ ਜਣ ਕਰੋ ਸਾਡੇ ਚੱਲੇ ਸੀ ਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਇਆ ਸੀ ਕਿ ਕੋਈ ਗੱਲ ਹੋਈ ਮੈਨੂੰ ਨਹੀਂ ਪਤਾ ਸੀ ਜਦੋਂ ਮੈਂ ਘਰ ਆਈ ਤੇ ਮੈਂ ਹੱਥ ਪੈਰ ਤੋਤੇ ਤੇ ਮੈਂ ਆਖਾਂ ਮੇਰੀ ਪਰਜਾਈ ਅੰਦਰ ਰੋਂਦੀ ਪੀ ਸੀ ਮੈਨੂੰ ਕੀ ਪਤਾ ਮੇਰੇ ਪ੍ਰਾਣ ਨੂੰ ਯਾਦ ਕਰਕੇ ਰੋਂਦੀ ਪੀ ਹੋਵੇ ਦਿਲ ਚ ਮਾੜਾ ਦਿਲ ਕੀਤੀ ਖਲੇ ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਮੇਰੀ ਪਰਜਾਈ ਨੂੰ ਮੈਂ ਵੇਖਿਆ ਮੇਰੀ ਪਰਜਾਈ ਐ ਹਾਂਜੀ ਹਾਂਜੀ ਜ਼ਬਰਦਸਤੀ ਹੋਈ ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ ਮਲਕੀਤ ਤੇ ਬਗੀਚਾ ਬਗੀਚ ਤੇ ਮਲਕ ਹਾਂਜੀ ਘੁੱਟਮਾਰ ਕੀਤੀ ਇਹਨੇ ਮੈਨੂੰ ਦੱਸਿਆ ਆਂਦੀ ਮੇਰੇ ਨਾਲ ਆ ਗੱਲਬਾਤ ਹੋਈ ਹਾਂਜੀ ਦਬਰਦਸਤੀ ਹੋਈ ਮੇਰੇ ਨਾਲ ਹਾਂਜੀ ਫਿਰ ਮੈਂ ਦਾਖਲ ਆਇਆ ਸੀ ਮੈਂ ਇਹਨਾਂ ਦਾਖਲ ਕਰਾਇਆ ਪੰਜਾਹ ਦਿਨਾਂ ਬਾਅਦ ਇਹਨੇ ਪ੍ਰਾਦੀ ਰਹਿ ਲਈ ਹਾਂ ਹੁਣ ਕੀ ਗੱਲਬਾਤ ਹੋਈ ਹਾਂਜੀ ਹੁਣ ਕੀ ਗੱਲਬਾਤ ਪੁਲਿਸ ਨੇ ਪਰਚਾ ਦਰਜ ਕਰਤਾ ਉਹਨਾਂ ਨੇ ਹਾਂਜੀ ਦਰਜਿਤ ਕਰਤਾ ਇੱਕ ਖਰਚਾ ਤਾਂ ਨਹੀਂ ਜੀ ਫੜੇ ਨਹੀਂ ਗਏ ਨਹੀਂ ਜੀ ਫੜੇ ਨਹੀਂ ਗਏ ਹੁਣ ਕੀ ਮੰਗਦੇ ਤੁਹਾਡੀ ਮੰਗ ਸਾਡੀ ਮੰਗੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੁਮ ਕਿੰਦੇ ਰਹਿ ਹਾਂਜੀ ਤੁਮ ਕਿਆਂ ਦੇ ਰਹਿ ਮੇਰੀ ਪਰਜਾਈ ਕੱਲੀ ਕਰ ਨਹੀਂ ਰਹਿੰਦੀ ਹੁਣ ਮੈਨੂੰ ਕਦੇ ਦੂਜੇ ਤੀਜੇ ਦਿਨ ਮੈਂ ਕਰ ਜਾਨੀ ਆ ਤਾਂ ਮੈਨੂੰ ਕਹਿੰਦੀ ਮੇਰੇ ਕੋਲ ਆ ਮੈਨੂੰ ਦੂਜਾ ਇੱਕ ਦਿਨ ਕਰੇ ਰਹਿਣੀ ਦੂਜੇ ਦਿਨ ਫਿਰ ਇੱਥੇ ਆ ਕੇ ਮੈਨੂੰ ਰਾਤ ਰਹਿਣਾ ਪੈਂਦਾ ਸਹੀ ਦਿਹਾੜੀ ਇਹਦਾ ਪਤਾ ਕਰਨਾ ਨਹੀਂ ਨੂੰ ਤੇ ਬੁੜੀਆਂ ਕਰਨੀ ਸੇਵ ਤੇ ਬਾਹਰ ਕਿ ਤੁ ਸੇਵ ਰਹਿਣਗੇ ਹਾਂਜੀ ਕਰੇ ਕੁੱਟਮਾਰ ਕਰਨ ਹਾਂਜੀ ਗੁੰਡਾਗਰਦੀ ਹੋਣ ਕਰੇ ਚੱਲ ਪਈ ਬਾਹਰਤ ਕਰਨੀ ਕਰਨੀ ਹੈ ਗੁੰਡਾਗਰਦੀ ਬਾਹਰ ਤਾਂ ਆਮ ਹੀ ਚੱਲ ਰਹੀ ਸ਼ਰ੍ਹਾਂ ਵੀ ਹੋ ਰਹੀ ਉਹ ਨਹੀਂ ਕਾਰਵਾਈ ਕੋਲਸ ਕਰ ਰਹੀ ਤੱਕ ਪਹੁੰਚਣ ਉਹ ਵੀ ਨਹੀਂ ਕਰ ਰਹੀ ਹਾਂਜੀ ਮੇਰੀ ਪਹਾਈ ਦੀ ਤੇ ਸਾਡੇ ਨਾਨਾ ਪਹਾਈ ਦੀ ਮੰਗ ਹੈ ਹਾਂਜੀ ਫੜੇ ਜਾਣੇ ਚਾਹੀਦੇ ਨੇ ਉਹਦੇ ਵਿੱਚ ਐਫ ਆਈ ਆਰ ਦਰਜ ਹੋ ਗਈ ਹੈ ਤੇ ਤਕਤੀਸ਼ ਜਾਰੀ ਹੈ ਜਿਸ ਵੇ ਉਹ ਚਾਈ ਸਾਹਮਣੇ ਆਉਗੀ ਉਹਦੇ ਸਾਹਮਣੇ ਚਲਾਨ ਬਣਾ ਕੇ ਰਾਜ ਤੇ ਪੇਸ਼ ਕਰਤਾ ਜਾ ਜਲਦੀ ਕਿੰਨੇ ਦੋਸ਼ੀਆਂ ਦੇ ਕੀਤਾ ਗਿਆ ਹੈ ਸਰ ਦੋ ਦੋ ਤੇ ਅਚਾ ਦੋਸ਼ੀਆਂ ਦੇ ਤੱਕ ਭਾਰ ਦੇ ਕੀਤੀ ਸਰ ਨੇ ਉਹ ਫਾਰਮ ਨੇ ਫਾਲਟੀਆਂ ਰੀਡੂਡ ਕਰਦੀਆਂ ਹਾਂ ਹਾਂ ਅਜਨਾ ਕਬੂ ਜਲਦੀ ਜਲਦੀ ਕਬੂ ਕਰੋ